ਸਤਿ ਸ੍ਰੀ ਅਕਾਲ ਜੀ ਚੈਨਲ ਤੇ ਆਏ ਵੀਰਾਂ ਨੂੰ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ ਜੀ, ਉਹ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਤੇ ਜਿਹੜੇ ਮੇਰੇ ਵੀਰ ਪੁਰਾਣੇ ਜੁੜੇ ਹੋਏ ਆ ਜੀ, ਉਹ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਚੈਨਲ ਸਬਸਕ੍ਰਾਈਬ ਕਰਨ ਦੇ ਵਿੱਚ ਵੀਰੇ ਤੁਹਾਡਾ ਲੱਗਦਾ ਤਾਂ ਕੁਝ ਨਹੀਂ ਹੈਗਾ, ਪਰ ਜਿਹੜੀ ਵੀ ਵੀਡੀਓ ਮੈਂ ਤੁਹਾਨੂੰ ਪਾਉਣਾ ਚਾਹੁੰਦਾ YouTube ਦੇ ਉੱਪਰ, ਉਹ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲਿਆ ਕਰੂਗੀ ਜੀ। ਤੇ ਅੱਜ ਦੀ ਵੀਡੀਓ ਹੈ ਜੀ ਵੀਰੇ, ਲੌਟ ਉੱਥੇ ਆ ਰਿਹਾ ਹੈ। ਕੁਛ ਟਰੈਕਟਰ ਮੰਨ ਲਓ ਅੱਜ ਆ ਰਹੇ ਆ ਪੰਜ ਚਾਰ, ਤੇ ਪੰਜ ਸੱਤ ਟਰੈਕਟਰ ਕੱਲ੍ਹ ਨੂੰ ਆ ਰਹੇ ਆ ਜੀ, ਤੇ 10 ਕੁ ਟਰੈਕਟਰ ਮੈਨੂੰ ਲੱਗਦਾ ਪਰਸੋਂ ਆ ਰਹੇ ਆ ਜੀ। ਤੇ ਕੋਈ 110 ਹੈ, ਇੱਕ ਟਰੈਕਟਰ ਸੀਗਾ 110 ਦਾ ਵਿੱਚ, ਕੁਛ 90 ਹੈ ਤੇ 60 ਹੈ। ਬਟ ਐਤਕੀ ਇਹਨਾਂ ਨੇ ਰੇਟ ਵਧਾ ਤਾ ਜੀ, ਰੇਟ ਕਰਤਾ 170 ਰੁਪਏ ਕਿਲੋ। ਤੇ ਥੋੜ੍ਹਾ ਜਿਹਾ ਆਪਦਾ ਵਿਚਾਰ ਕਰਕੇ ਲਿਓ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਇਸ ਮੁੱਲ 'ਤੇ ਆਰਸੀ ਵਾਲਾ ਟਰੈਕਟਰ ਹੀ ਮਿਲ ਜਾਂਦਾ। ਕਿਉਂਕਿ ਵੀਡੀਓ ਵੇਖ ਕੇ ਕੋਈ ਵੀ ਵੀਰ ਹੜਬੜੀ ਨਾ ਕਰੇ ਜਾਂ ਕਾਹਲ ਨਾ ਕਰੇ, ਤੇ ਥੋੜ੍ਹਾ ਜਿਹਾ ਆਪਦਾ ਬਜਟ ਵੇਖ ਕੇ ਤੇ ਇੱਕ ਆਪਦਾ ਕੈਲਕੂਲੇਟਰ ਕਰਕੇ ਲਿਓ, ਕਿਉਂਕਿ ਜਿੰਨਾ ਮੁੱਲਾਂ ਦੇ ਉੱਤੇ ਇਹ ਟਰੈਕਟਰ ਮੰਨ ਲਓ ਕਈ ਵਾਰ ਪੈਂਦਾ, ਉਸ ਮੁੱਲ ਦੇ ਉੱਤੇ ਵੀਰੇ ਆਰਸੀ ਵਾਲਾ ਟਰੈਕਟਰ ਮਿਲ ਜਾਂਦਾ। ਤੇ ਇਹਦੀ ਆਰਸੀ ਨਹੀਂ ਬਣਨੀ ਹੈਗੀ, ਇਹ ਤੁਹਾਨੂੰ ਪਹਿਲਾਂ ਦੱਸਤਾ ਹੈ। ਤੇ ਇਹਦੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਵੀ ਨਹੀਂ ਹੈਗੀ ਆਰਸੀ ਦੀ। ਤੇ ਟਰੈਕਟਰ ਮੰਨ ਲਓ ਪੰਜ ਚਾਰ ਆ ਗਏ, ਇਹਨਾਂ ਦੀ ਮੈਂ ਵੀਡੀਓ ਪਾਤੀ ਹੈ। ਕੋਈ 60 ਹੈ, ਕੋਈ 90 ਹੈ। ਤੇ ਆਹ ਸੋਲਿਕਸ 60 ਦੇ ਵਿੱਚ ਹੈ ਜੀ, 4x4 ਹੈ। ਤੇ ਸੋ ਮੈਂ ਕਿਹਾ ਜੀ ਪਹਿਲਾਂ ਆਪਾਂ ਜਾਣਕਾਰੀ ਦੇ ਦਈਏ, ਕੁਛ ਟਰੈਕਟਰ ਕੱਲ੍ਹ ਨੂੰ ਆਉਣੇ ਆ ਤੇ ਕੁਛ ਪਰਸੋਂ ਵੀ ਆਉਣੇ ਆ ਜੀ। ਤੇ ਜਿਹੜੇ ਵੀਰ ਚਾਹਵਾਨ ਹੈਗੇ ਆ, ਉਹ ਉੱਥੇ ਜਾ ਕੇ ਟਰੈਕਟਰ ਦੇਖ ਸਕਦੇ ਆ, ਤੇ ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਤਾਂ ਲੈ ਵੀ ਸਕਦਾ। ਤੇ ਟਰੈਕਟਰਾਂ ਦਾ ਰੇਟ ਵੀਰੇ ਐਤਕੀ 170 ਰੁਪਏ ਆ। ਜਿਵੇਂ ਆਪਾਂ ਪਹਿਲਾਂ ਵੀਡੀਓ ਪਾਉਂਦੇ ਰਹੇ ਆ ਵੀ ਇਹ ਰੇਟ 130 ਰੁਪਏ ਹੈ, ਪਰ ਐਤਕੀ ਰੇਟ ਇਹਨਾਂ ਨੇ ਵਧਾ ਕੇ 170 ਰੁਪਏ ਕਰਤਾ। ਮੈਂ ਤਾਂ ਬਥੇਰੀ ਰਿਕੁਐਸਟ ਕੀਤੀ ਸੀ ਵੀ ਰੇਟ ਉਹੀ ਰੱਖੋ ਟਰੈਕਟਰਾਂ ਦਾ। ਤੇ ਸੋ ਇਹ ਆਂਹਦੇ ਵੀ ਰੇਟ ਅਸੀਂ ਐਤਕੀ 170 ਰੁਪਏ ਦੇ ਵੇਚਣਾ ਟਰੈਕਟਰ। ਤੇ ਆਪਦਾ ਕੈਲਕੂਲੇਟ ਕਰਕੇ ਲਿਓ ਵੀਰੇ ਟਰੈਕਟਰ, ਜਿਹੜੇ ਵੀ ਵੀਰ ਨੇ ਲੈਣਾ, ਕਿਉਂਕਿ ਉਸ ਮੁੱਲ 'ਤੇ ਜ਼ਿਆਦਾਤਰ ਟਰੈਕਟਰ ਕਾਪੀ ਵਾਲੇ ਮਿਲ ਜਾਂਦੇ ਆ, ਕਈ ਵਾਰ ਆਰਸੀ ਵਾਲੇ ਟਰੈਕਟਰ ਹੀ ਮਿਲ ਜਾਂਦੇ ਆ। ਤੇ ਆਹ ਵੀਡੀਓ ਦੇ ਵਿੱਚ ਆਪਾਂ ਪੰਪ ਵਗੈਰਾ ਵਿਖਾਏ ਆ, ਇਹ ਸਮਾਨ ਕੰਮ ਦਾ ਹੈਗਾ, ਜੇ ਕਿਸੇ ਵੀਰ ਨੂੰ ਚਾਹੀਦਾ ਉਹ ਲਿਆ ਸਕਦਾ। ਤੇ ਇਹਨਾਂ ਦਾ ਰੇਟ ਵੀ ਠੀਕ ਹੈ। ਤੇ ਇੱਕ ਟਰੈਕਟਰ ਆਹ ਖੜ੍ਹਾ ਜੀ, ਇਹ ਵੀ 90 ਦਾ, ਇਹਦੇ ਕਰਾਰੋ ਦਾ ਹਿੱਸਾ ਨਹੀਂ ਹੈਗਾ, ਇਹਦੇ ਹੇਮਾ ਦੇ ਹਿੱਸੇ ਆ। ਹੇਮਾ ਇਹ ਕੋਈ ਡੈਮੋ ਵਾਸਤੇ ਟਰੈਕਟਰ ਕੰਪਨੀ ਨੇ ਬਣਾਇਆ ਹੋਣਾ। ਮੈਂ ਵੀ ਪਹਿਲੀ ਵਾਰ ਵੇਖਿਆ ਵੀ ਸੋਲੈਕਸ ਦੇ ਵਿੱਚ, ਸੋਨਾਲੀਕਾ ਦੇ ਵਿੱਚ ਹੇਮਾ ਦਾ ਹਿੱਸਾ ਵਰਤਿਆ ਹੋਇਆ ਕਰਾਰੋ ਦੀ ਥਾਂ 'ਤੇ।
ਤੇ ਸੋ ਟਰੈਕਟਰ ਤੁਸੀਂ ਜਿੰਨੇ ਕੁ ਵੀਡੀਓ ਦੇ ਵਿੱਚ ਆਪਾਂ ਦਿਖਾ ਸਕਦੇ ਸੀ, ਦਿਖਾਤੇ ਆ। ਤੇ ਇੱਕ ਵੀਡੀਓ ਮੈਂ ਸਪੈਸ਼ਲ ਹੋਰ ਪਾ ਦਿੰਦਾ ਜੀ ਤੁਹਾਡੇ ਟਾਈਮ ਤੱਕ, ਜਿਹਦੇ ਵਿੱਚ ਆਪਾਂ ਸਾਰੇ ਪਾਰਟਸ ਵਗੈਰਾ ਜਾਂ ਫੋਟੋਆਂ ਖਿੱਚੀਆਂ, ਉਹਦੇ ਹਿਸਾਬ ਨਾਲ ਵੀਡੀਓ ਬਣਾ ਕੇ ਭੇਜ ਦਿੰਦਾ, ਜਿਹ 'ਚ ਤੁਹਾਨੂੰ ਸਮਝ ਆ ਜਾਏ ਵੀ ਕੀ ਕੀ ਸਮਾਨ ਪਿਆ ਜਾਂ ਕੀ ਹੈਗਾ। ਤੇ ਟਰੈਕਟਰ ਦੀ ਕੰਡੀਸ਼ਨ ਦੇਖਣ ਵਾਸਤੇ ਆਪਾਂ ਮੰਨ ਲਓ ਵੀਡੀਓ ਨੂੰ ਥੋੜ੍ਹਾ ਜਿਹਾ ਟਿਕਾ ਕੇ ਬਣਾਉਣੇ ਆ ਵੀ ਅਗਲਾ ਟਰੈਕਟਰ ਦੀ ਕੰਡੀਸ਼ਨ ਦੇਖ ਲੇ ਪਹਿਲਾਂ ਹੀ ਵੀਡੀਓ ਦੇ ਵਿੱਚ। ਤੇ ਇਹਨਾਂ ਦੇ ਉੱਤੇ ਮੰਨ ਲਓ ਵੀ ਸਮਾਨ ਘੱਟ ਵੀ ਹੈਗਾ, ਬਟ ਇਹਨਾਂ ਦੇ ਉੱਤੇ ਸ਼ੋਆਂ ਜ਼ਰੂਰ ਆ ਗਈਆਂ। ਦੂਜਾ ਸਮਾਨ ਤਾਂ ਉਵੇਂ ਹੀ ਘੱਟ ਹੈਗਾ, ਜਿਵੇਂ ਆਪਣੇ ਪਹਿਲੇ ਟਰੈਕਟਰਾਂ ਦੇ ਵਿੱਚ ਘੱਟ ਹੈ। ਸੈਲਫਾਂ ਵਗੈਰਾ, ਟਰਬੋ ਵਗੈਰਾ, ਉਹ ਚੀਜ਼ਾਂ ਹੈ ਨਹੀਂ ਗੀਆਂ ਇਹਨਾਂ ਟਰੈਕਟਰਾਂ ਦੇ, ਅਲਟਰਨੇਟਰ ਵੀ ਹੈ ਨਹੀਂ ਗੇ ਕਈ ਟਰੈਕਟਰਾਂ ਦੇ। ਤੇ ਬਾਕੀ ਇਕੱਲੀ ਇਹ ਸ਼ੋਅ ਇਹਨਾਂ ਦੇ ਉੱਪਰ ਆ ਗਈ ਹੈ। ਤੇ ਰੇਟ ਉਹ ਜਿਹਾ ਇਹਨਾਂ ਨੇ ਵਧਾ ਤਾ, 170 ਰੁਪਏ ਕਰਤਾ। ਤੇ ਅਕਸਰ ਹੀ ਟਰੈਕਟਰ 90 ਕੁਆਂਟਲ ਦਾ, 32 33 ਕੁਆਂਟਲ ਦਾ ਟਰੈਕਟਰ ਹੋ ਜਾਂਦਾ ਜੀ। ਤੇ ਰੇਟ ਆਪਦਾ ਬਾਈ ਜੀ ਹਿਸਾਬ ਨਾਲ ਲਿਓ। ਜਿਹੜਾ 110 ਵਾਲਾ ਟਰੈਕਟਰ ਹੈ, ਉਹਦਾ weight 40 quintal ਤੋਂ ਪਲੱਸ ਹੀ ਰਹਿੰਦਾ, ਘੱਟ ਨਹੀਂ ਹੁੰਦਾ ਹੈਗਾ। ਤੇ 90 ਵਾਲੇ ਦਾ 32 ਕੁਆਂਟਲ ਤੋਂ ਪਲੱਸ ਰਹਿੰਦਾ ਜੀ। ਤੇ ਜਿਹੜਾ 60 ਵਾਲੇ 4x4 ਦੇ ਵਿੱਚ ਹੈ ਜੀ, ਇਹਦਾ 30 ਕੁਆਂਟਲ weight ਹੈ। ਤੇ ਉਹ ਤੁਸੀਂ ਬਾਕੀ ਸਾਰਾ ਕੁਝ ਉੱਤੇ ਚੈੱਕ ਚੁੱਕ ਕਰਕੇ ਲੈ ਸਕਦੇ ਆ ਵੀ ਕਿਸੇ ਦੇ ਟਾਇਰਾਂ ਟੂਰਾਂ 'ਚ ਪਾਣੀ ਨਾ ਹੋਵੇ, ਉਹ ਤੁਸੀਂ ਆਪਦਾ ਆਪੇ ਤਸੱਲੀ ਕਰਕੇ ਲੈਣੀ ਹੈ ਵੀਰੇ, ਕਿਉਂਕਿ ਇਸ ਚੀਜ਼ ਦੇ ਆਪਾਂ ਕੋਈ ਜ਼ਿੰਮੇਵਾਰ ਨਹੀਂ ਹੈਗੇ। ਜਿਵੇਂ ਇੱਕ ਆ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਟਰੈਕਟਰ ਦਿਖਾਉਣਾ ਜੀ, ਇਹ ਵੀ ਉੱਥੇ ਹੀ ਟਰੈਕਟਰ ਸੇਲ ਹੋਇਆ ਪਿਆ ਆ, ਮੈਨੂੰ ਰਸਤੇ ਦੇ ਵਿੱਚ ਮਿਲਿਆ, ਮਿਸਤਰੀ ਕੋਲੇ ਖੜ੍ਹਾ ਜੀ ਟਰੈਕਟਰ ਇਹ। ਇਹ ਵੀਰਾ 200 ਰੁਪਏ ਦੇ ਹਿਸਾਬ ਨਾਲ ਟਰੈਕਟਰ ਤਿਆਰ ਲੈ ਕੇ ਆਇਆ ਸੀਗਾ। ਤੇ ਇਹ ਟਰੈਕਟਰ ਨੂੰ ਵੀ ਚੱਲਣ ਦੇ ਵਿੱਚ ਕੋਈ ਕਾਫੀ ਦਿੱਕਤ ਆ ਗਈ ਹੈ, ਮਿਸਤਰੀ ਕੋਲੇ ਖੜ੍ਹਾ, ਮੈਂ ਇਹਨਾਂ ਨਾਲ ਕਾਫੀ ਗੱਲਾਂ ਕਰੀਆਂ। ਚਲੋ ਆਂਹਦੇ ਵੀਡੀਓ ਨਾ ਬਣਾਇਓ ਵੀਰੇ ਟਰੈਕਟਰ ਦੀ, ਤੇ ਆਪਾਂ ਫਿਰ ਟਰੈਕਟਰ ਦੀ ਵੀਡੀਓ ਇਹਦੀ ਨਹੀਂ ਬਣਾਈ ਹੈਗੀ। ਤੇ CRDI ਵਾਲੇ ਟਰੈਕਟਰਾਂ ਤੋਂ ਥੋੜ੍ਹਾ ਜਿਹਾ ਖਰਚਾ ਵੱਧ ਹੁੰਦਾ CRDI 'ਤੇ। ਤੇ CRDI tractor ਤਾਂ ਵੈਸੇ ਇਸ ਮੁੱਲ 'ਤੇ ਵਿਕਣ ਵਾਲੇ ਟਰੈਕਟਰ ਨਹੀਂ ਹੈਗੇ ਗੇ। ਤੇ ਸੋ ਆਪਦਾ ਧਿਆਨ ਨਾਲ ਲਿਓ ਜਿਹੜੇ ਵੀ ਵੀਰ ਨੇ ਟਰੈਕਟਰ ਲੈਣਾ। ਮੈਂ ਤਾਂ ਵੀਰੇ ਬੇਨਤੀ ਵੀ ਕਰ ਸਕਦਾ ਹਰੇਕ ਵੀਰ ਨੂੰ, ਕਿਉਂਕਿ ਕਈ ਵੀਰ ਮੰਨ ਲਓ ਮੇਰੀਆਂ ਵੀਡੀਓ ਵੇਖ ਕੇ ਮੋਟੀਵੇਟ ਹੋ ਕੇ ਲੈ ਲੈਂਦੇ ਆ ਟਰੈਕਟਰ ਜਾ ਕੇ, ਫਿਰ ਚੱਲਣ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ। ਮੇਰੇ ਨਾਲ ਹਰੇਕ ਵੀਰ ਦੀ ਗੱਲ ਹੁੰਦੀ ਹੈ ਵੈਸੇ, ਜਿੰਨੇ ਵੀ ਟਰੈਕਟਰ ਉੱਥੋਂ ਲੈ ਕੇ ਆਏ ਆ ਬੰਦੇ, ਸਾਰੇ ਬੰਦੇ ਟੱਚ 'ਚ ਹੀ ਨੇ ਮੇਰੇ। ਤੇ ਚਲੋ ਜਿੰਨਾ ਕੁ ਮੇਰੇ ਹੱਥ ਵੱਸ ਹੈਗਾ, ਮੈਂ ਹਰੇਕ ਬੰਦੇ ਦਾ ਮਸਲਾ ਸੋਲਵ ਕਰਦਾ ਜੀ, ਤੇ ਆਪਾਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਹੈਗਾ। ਤੇ ਬਾਕੀ ਤੁਸੀਂ ਆਪਦੀ ਤਸੱਲੀ ਤੇ ਧਿਆਨ ਥੋੜ੍ਹਾ ਜਿਹਾ ਬਈ ਦੇਖ ਕੇ ਚੀਜ਼ ਲਿਓ, ਤੇ ਬਜਟ ਵੀ ਆਪਦਾ ਥੋੜ੍ਹਾ ਜਿਹਾ ਦੇਖ ਕੇ ਲਿਓ, ਕਿਉਂਕਿ ਇਹ ਵੱਡੇ ਟਰੈਕਟਰ ਤਾਂ ਨਹੀਂ, ਚਲੋ 60 ਪਾਵਰ ਜਾਂ 75 ਪਾਵਰ ਦੇ ਟਰੈਕਟਰ ਇਸ ਮੁੱਲ ਦੇ ਉੱਤੇ RC ਵਾਲੇ ਹੀ ਮਿਲ ਜਾਂਦੇ ਆ।
ਆਮ ਹੀ ਮੰਡੀਆਂ 'ਚ ਖੜ੍ਹੇ ਨੇ ਅਤੇ ਕੋਈ ਵੱਡੀ ਚੀਜ਼ ਨਹੀਂ ਹੈਗੀ ਕਿ 90 ਵਾਲਾ ਟਰੈਕਟਰ ਵੀ ਮੰਨ ਲਓ ਵੀ ਮਿਲ ਹੀ ਜਾਂਦਾ ਜੀ 7-8 ਲੱਖ ਦੀ ਰੇਂਜ, RC ਵਾਲਾ ਟਰੈਕਟਰ ਮਿਲ ਜਾਂਦਾ 18-17 ਮਾਡਲ, ਕੋਈ ਵੱਡੀ ਗੱਲ ਨਹੀਂ ਗੀ। ਅਤੇ ਸੋ ਮਾੜਾ ਜਿਹਾ ਆਪਦਾ ਧਿਆਨ ਨਾਲ ਦੇਖ ਕੇ ਟਰੈਕਟਰ ਲਿਓ, ਕਿਉਂਕਿ ਟਰੈਕਟਰ ਲੈਣ ਤੋਂ ਬਾਅਦ ਵੀ ਲੱਖ ਤੋਂ 1.5 ਲੱਖ ਰੁਪਈਆ ਟਰੈਕਟਰ 'ਤੇ ਲੱਗਣਾ ਹੀ ਹੈ ਜੀ। ਇਹ ਨਹੀਂ ਹੈਗਾ ਵੀ ਜੇ ਆਪਾਂ ਇੱਥੋਂ ਕੋਈ 5 ਲੱਖ ਜਾਂ 6 ਲੱਖ ਦਾ ਟਰੈਕਟਰ ਲੈ ਲਿਆ ਅਤੇ ਉਹ ਟਰੈਕਟਰ ਓਨੇ ਦੇ ਵਿੱਚ ਹੀ ਚੱਲ ਪੈਣਾ ਤੁਹਾਡਾ ਜਾ ਕੇ। ਇੱਥੋਂ ਕੋਈ ਟਰੈਕਟਰ ਤੁਹਾਨੂੰ ਚਾਬੀ ਨਾਲ ਸਟਾਰਟ ਨਹੀਂ ਮਿਲਣਾ। ਕਿਸੇ ਦੇ ਵੀ ਇੰਜਨ ਦੇ ਵਿੱਚ ਵੀ ਪ੍ਰੋਬਲਮ ਹੋ ਸਕਦੀ ਹੈ, ਵਾਲਾਂ 'ਚ ਵੀ ਹੋ ਸਕਦੀ ਹੈ, ਕੁਛ ਵੀ ਪ੍ਰੋਬਲਮ ਹੋ ਸਕਦੀ ਹੈ ਵੀਰੇ, ਉਹ ਤੁਹਾਡੀ ਆ। ਉਹ ਤੋਂ ਬਾਅਦ ਇਹਨਾਂ ਨੇ ਉਸ ਚੀਜ਼ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਗੀ। ਅਤੇ ਸੋ ਮੇਰੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਇਹ ਧਿਆਨ ਨਾਲ ਜ਼ਰੂਰ ਸਮਝ ਲਿਆ ਕਰੋ ਵੀਰੇ। ਅਤੇ ਜੇ ਕਿਸੇ ਵੀਰ ਨੂੰ ਕਿਸੇ ਟਰੈਕਟਰ ਦੇ ਵਿੱਚ ਪ੍ਰੋਬਲਮ ਹੈਗੀ ਆ ਪਹਿਲਾਂ ਲਿਆਂ ਦੇ ਵਿੱਚ, ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਵੀਰੇ। ਜਿੰਨੀ ਕੁ ਰੱਬ ਨੇ ਮੈਨੂੰ ਸੁਮੱਤ ਬਖਸ਼ੀ ਹੈ, ਮੈਂ ਕਿਸੇ ਦੀ ਕੋਈ ਹੈਲਪ ਕਰ ਸਕਦਾ ਹੋਵਾਂ ਤਾਂ ਮੈਂ ਜ਼ਰੂਰ ਵੀਰੇ ਕਰਦਾ ਹੀ ਹਾਂ। ਅਤੇ ਮੇਰੇ ਨਾਲ ਉਹਦੇ ਬਾਰੇ ਕੋਈ ਗੱਲ ਕਰਨੀ ਹੋਵੇ ਕਰ ਸਕਦਾ। ਕਿਸੇ ਚੀਜ਼ ਨੂੰ, ਕਿਸੇ ਨੂੰ ਬੰਦੇ ਨੂੰ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਹੈਗੀ ਤਾਂ ਉਹ ਮੇਰੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਅਤੇ ਸੋ ਬਾਕੀ ਜਿਹੜੇ ਵੀਰੇ ਟਰੈਕਟਰ ਆ, ਇਹ ਆਪਦੇ ਧਿਆਨ ਨਾਲ ਲਿਓ ਵੀਰੇ, ਕਿਉਂਕਿ ਇਹ ਟਰੈਕਟਰ ਆਪਣੇ ਆਮ ਟਰੈਕਟਰਾਂ ਨਾਲੋਂ ਥੋੜ੍ਹੇ ਜਿਹੇ ਭਾਰੇ ਹੁੰਦੇ ਐਕਸਪੋਰਟ ਮਾਡਲ। ਅਤੇ ਬਾਕੀ ਜਿਹੜੇ ਕੰਮ ਦਾ ਸਮਾਨ, ਛੋਟਾ ਸਮਾਨ ਜ਼ਰੂਰ ਇੱਥੇ ਕੰਮ ਦਾ ਮਿਲ ਜਾਂਦਾ ਵੀ ਰੇਟ ਜੈਨੂਅਨ ਜਿਹੇ ਰੇਟ 'ਤੇ ਚੀਜ਼ ਮਿਲ ਜਾਂਦੀ ਹੈ। ਕਈ ਚੀਜ਼ਾਂ ਦਾ ਤਾਂ ਇਹ ਵੀ ਰੇਟ ਵੱਧ ਲਾ ਦਿੰਦੇ ਨੇ ਅਤੇ ਬਾਕੀ ਚੀਜ਼ਾਂ ਜੈਨੂਅਨ ਰੇਟ 'ਤੇ ਹੀ ਮਿਲ ਜਾਂਦੀਆਂ ਜੀ। ਉਹ ਛੋਟੀਆਂ ਚੀਜ਼ਾਂ ਜ਼ਰੂਰ ਲੈ ਲਿਆ ਕਰੋ, ਉਹ ਕੰਮ ਦੀਆਂ ਹੁੰਦੀਆਂ ਨੇ। ਅਤੇ ਬਾਕੀ ਚੀਜ਼ ਉਹ ਲਓ ਜਿਹਦੀ ਜ਼ਰੂਰਤ ਹੈ ਜੀ ਤੁਹਾਨੂੰ। ਲੈ ਕੇ ਕਾਠ ਮਾਰਨ ਦਾ ਜਾਂ ਘਰੇ ਰੱਖਣ ਦਾ ਕੋਈ ਆਈਡੀਆ ਨਹੀਂ ਹੈਗਾ। ਆਹ ਪੰਪਾਂ ਦੇ ਲੌਟ ਪਏ ਨੇ ਜੀ ਨਵੇਂ। ਜੇ ਕਿਸੇ ਵੀਰ ਨੂੰ 3 ਸਿਲੰਡਰ ਦੇ ਪੰਪ ਪੰਪ ਚਾਹੀਦੇ ਨੇ, ਉਹ ਇਹਨਾਂ ਕੋਲ ਬਿਲਕੁਲ ਨਵੀਆਂ ਕੰਡੀਸ਼ਨਾਂ 'ਚ ਪਏ ਨੇ। ਸੋ ਮੈਂ ਇਹਨਾਂ ਦੀਆਂ ਸਾਰਿਆਂ ਦੀਆਂ ਵੀਡੀਓ ਉਵੇਂ ਬਣਾਈਆਂ। ਅਤੇ ਇੱਕ ਆਪਣੇ ਆਪ ਵੀ ਮਿੱਤਰ ਨੇ ਚੈਨਲ 'ਤੇ ਸਬਸਕ੍ਰਾਈਬ ਕਰਨ ਵਾਲੇ ਨੇ ਟਰੈਕਟਰ ਲਿਆ ਜੀ, ਆਪਾਂ ਇਹਦੀ ਫੇਰ ਵੀਡੀਓ ਪਾਈ ਆ ਤਾਂ ਹੀ। ਅਤੇ ਹੋ ਸਕਦਾ ਵੀ ਇਹ ਟਰੈਕਟਰ ਆਪਣੇ ਕੋਲ ਹੀ ਆਵੇ। ਇਹ ਵੀਰਾਂ ਦਾ ਸੀ ਵੀ ਯਾਰ ਤੁਸੀਂ ਮੈਨੂੰ ਟਰੈਕਟਰ ਚਾਲੂ ਕਰ ਦਿਓ, ਅਤੇ ਮੈਂ ਕਿਹਾ ਸੀ ਵੀਰੇ ਵੀ ਪਿੰਡ ਭੇਜ ਦਿਓ ਟਰੈਕਟਰ 'ਤੇ, ਕੋਈ ਚੱਕਰ ਨਹੀਂ ਗਾ, ਜਿੰਨਾ ਹੋ ਸਕਦਾ ਕਰਾਂਗੇ। ਅਤੇ ਵੱਡੀ ਉਮੀਦ ਆ ਵੀ ਇਹ ਟਰੈਕਟਰ ਆਪਣੇ ਕੋਲੇ ਪਿੰਡ ਹੀ ਆਊਗਾ ਅਤੇ ਜੋ ਵੀ ਇਹਦੀਆਂ ਵੀਡੀਓ ਬਣਨਗੀਆਂ ਅੱਗੇ ਆਪਾਂ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ। ਅਤੇ ਬਾਕੀ ਇਹੀ ਜਾਣਕਾਰੀ ਹੈ ਜੀ। ਬਾਕੀ ਇੱਕ ਵੀਡੀਓ ਹੋ ਸਕਦਾ ਅੱਜ ਸ਼ਾਮ ਜਾਂ ਸੁਬਾਹ ਤੱਕ ਮੈਂ ਤੁਹਾਨੂੰ ਹੋਰ ਦੇ ਦਿੰਦਾ, ਜਿਹਦੇ ਵਿੱਚ ਮੈਂ ਹੋਰ ਵੀ ਸਾਰਾ ਸਮਾਨ ਦਿਖਾਇਆ ਹੈਗਾ। ਛੋਟੀਆਂ ਛੋਟੀਆਂ ਵੀਡੀਓ ਜਾਂ ਫੋਟੋਆਂ ਖਿੱਚ ਕੇ ਵੀਡੀਓ 'ਚ ਐਡ ਕਰ ਦਿੰਦਾ ਉਹ ਸਾਰੀਆਂ। ਅਤੇ ਜਿੱਦਾਂ ਵੀ ਉਹ ਮੰਨ ਲਓ ਵੀ ਬਣਦੀ ਹੈ ਵੀਡੀਓ, ਮੈਂ ਆਪਾਂ ਤੁਹਾਨੂੰ ਅੱਗੇ ਸ਼ੇਅਰ ਕਰ ਦਿੰਦਾ।
ਤੇ ਬਾਕੀ ਜੇ ਕਿਸੇ ਵੀਰ ਨੂੰ ਮੇਰੀ ਕਿਸੇ ਕਹੀ ਗੱਲ ਦਾ ਵੀਰੇ ਗੁੱਸਾ ਲੱਗਿਆ ਹੋਵੇ ਜਾਂ ਕਿਸੇ ਨੂੰ ਮੈਂ ਕੋਈ ਗਲਤ ਕਹਿ ਤਾ ਹੋਵੇ ਤਾਂ ਬਾਈ ਜੀ ਮੈਂ ਮਾਫੀ ਚਾਹੁੰਦਾ। ਤੇ ਮੇਰੀ ਗੱਲ ਦਾ ਵੀਰੇ ਕਿਸੇ ਗੁੱਸਾ ਨਾ ਕਰਿਓ। ਤੇ ਵੇਟ ਆ ਜਿਹੜਾ ਵੀਰੇ ਵੀ ਉਹ ਮੰਨ ਲਓ ਆਪਦਾ ਚੈੱਕ ਕਰਾ ਕੇ ਤੇ ਆਪਦਾ ਬਜਟ ਵੇਖ ਕੇ ਲਿਓ, ਕਿਉਂਕਿ ਇਸ ਮੁੱਲ ਤੇ ਆਰਸੀ ਵਾਲੇ ਟਰੈਕਟਰ ਵੀ ਮਿਲ ਜਾਂਦੇ। ਮੇਰਾ ਕੰਮ ਹੈ ਵੀਰੇ ਵੀ ਤੁਹਾਨੂੰ ਜਾਣਕਾਰੀ ਦੇਣਾ, ਲੌਟ ਆ ਗਿਆ ਜਾਂ ਨਹੀਂ ਆਇਆ, ਜਾਂ ਕਿੱਥੇ ਕੋਈ ਚੰਗੀ ਚੀਜ਼ ਪਈ ਹੈ, ਵੀ ਆਪਣੇ ਭਾਈਚਾਰੇ ਦਾ ਫਾਇਦਾ ਹੁੰਦਾ, ਜਿੱਥੇ ਵੀ ਕਿਸੇ ਵੀ ਜ਼ਿਮੀਂਦਾਰ ਦਾ ਵੀਰੇ ਫਾਇਦਾ ਹੁੰਦਾ, ਮੈਨੂੰ ਬੜੀ ਵਧੀਆ ਲੱਗਦੀ ਹੈ ਇਹ ਚੀਜ਼।